ਹਾਂਜੀ ਦੋਸਤੋ, ਲਾਈਵ ਜੁੜੇ ਹੋਏ ਹੋ ਤੁਸੀਂ ਦਾ ਪੋਸਟ ਮੇਲ ਦੇ ਨਾਲ ਤੇ ਤੁਹਾਨੂੰ ਦਿਖਾ ਰਹੇ ਹਾਂ ਆਪਾਂ ਇਸ ਸਮੇਂ ਮਲੂਕਪੁਰਾ ਮਾਈਨਰ ਤੇ ਖੜੇ ਹਾਂ ਤੇ ਮਲੂਕਪੁਰਾ ਮਾਈਨਰ ਦੇ ਵਿੱਚ ਜਿਹੜਾ ਪਾਣੀ ਹੈ ਉਹ ਆ ਚੁੱਕਿਆ। ਤਸਵੀਰਾਂ ਦੇ ਵਿੱਚ ਤੁਹਾਨੂੰ ਨਜ਼ਰ ਆ ਰਿਹਾ ਹੋਣਾ ਕਿ ਪਾਣੀ ਹੈ ਜਿਹੜਾ ਉਹ ਮਲੂਕਪੁਰਾ ਮਾਈਨਰ ਦੇ ਵਿੱਚ ਆ ਚੁੱਕਿਆ ਹੈ ਤੇ ਇਹਦੇ ਨਾਲ ਜਿਹੜੀਆਂ ਦੌਲਤਪੁਰਾ ਮਾਈਨਰ ਹੈ, ਭਾਵੇਂ ਰਾਮਸਰਾ ਮਾਈਨਰ ਹੈ, ਉਹਨਾਂ ਵਿੱਚ ਵੀ ਜਿਹੜੀ ਪਾਣੀ ਹੈ ਉਹਦੀ ਆਮਦ ਹੈ ਜਿਹੜੀ ਹੋ ਚੁੱਕੀ ਹੈ। ਪਿਛਲੇ ਕਰੀਬ ਇੱਕ ਮਹੀਨੇ ਤੋਂ ਜਿਹੜੀ ਬੰਦੀ ਹੈ ਉਹ ਚੱਲ ਰਹੀ ਸੀ। ਮਲੂਕਪੁਰਾ ਦੀ ਗੱਲ ਕਰੀਏ ਤਾਂ ਮਲੂਕਪੁਰਾ ਜਿਹੜੀ ਨਹਿਰ ਹੈ ਇਹ ਸਤਾਈ ਦਸੰਬਰ ਨੂੰ ਜਿਹੜੀ ਬੰਦ ਹੋਈ ਸੀ, ਸਾਰੀ ਜਨਵਰੀ ਜਿਹੜੀ ਇਹ ਬੰਦ ਰਹੀ ਹੈ ਤੇ ਅੱਜ ਪਾਣੀ ਹੈ ਜਿਹੜਾ ਇਹਦੇ ਵਿੱਚ ਛੇ ਫਰਵਰੀ ਨੂੰ ਉਹ ਆ ਚੁੱਕਿਆ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਬੋਹਰ ਤੋਂ। ਕਈ ਵੀਰਾਂ ਦੇ ਫੋਨ ਆ ਰਹੇ ਸੀ ਕਿ ਪਾਣੀ ਹੈ ਜਿਹੜਾ ਉਹ ਕਦੋਂ ਆਊਗਾ, ਤਾਂ ਤੁਹਾਨੂੰ ਦੱਸ ਰਹੇ ਹਾਂ ਕਿ ਪਾਣੀ ਹੈ ਜਿਹੜਾ ਉਹ ਆ ਚੁੱਕਿਆ। ਤਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹ ਜਿਹੜੀ ਨਹਿਰ ਹੈ ਇਹ ਮਲੂਕਾ ਡਿਸਟ੍ਰੀਬਿਊਟਰੀ ਆਪਾਂ ਕਹਿ ਸਕਦੇ ਹਾਂ ਤੇ ਇਹਦੇ ਵਿੱਚੋਂ ਜਿਹੜੀਆਂ ਨਹਿਰਾਂ ਨਿਕਲਦੀਆਂ ਉਹ ਭਾਵੇਂ ਰਾਮਸਰਾ ਮਾਈਨਰ ਹੋਵੇ, ਭਾਵੇਂ ਜਿਹੜੀ ਆਪਣੀ ਦੌਲਤਪੁਰਾ ਮਾਈਨਰ ਹੈ, ਉਹ ਵੀ ਜਿਹੜੀਆਂ ਨਹਿਰਾਂ ਇਹਦੇ ਵਿੱਚੋਂ ਨਿਕਲਦੀਆਂ ਤੇ ਪਾਣੀ ਹੈ ਜਿਹੜਾ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿੰਨਾ ਕੁ ਪਾਣੀ ਆਇਆ। ਆਹ ਤੁਸੀਂ ਦੇਖ ਲਓ, ਅੱਧੇ ਤੋਂ ਤਾਂ ਹਲੇ ਘੱਟ ਹੈ, ਪਰ ਪਾਣੀ ਹੈ ਜਿਹੜਾ ਇਹਦੇ ਵਿੱਚ ਆ ਚੁੱਕਿਆ ਹੈ ਤੇ ਸ਼ਾਮ ਦੇਰ ਰਾਤ ਤੱਕ ਜਿਹੜੀ ਇਹ ਨਹਿਰ ਉਹ ਭਰ ਜਾਵੇਗੀ। ਤਾਂ ਸਫਾਈ ਹੈ ਜਿਹੜੀ ਉਹ ਕਰਨ ਤੋਂ ਬਾਅਦ ਪਾਣੀ ਹੈ ਜਿਹੜਾ ਨਹਿਰਾਂ ਦੇ ਵਿੱਚ ਛੱਡਿਆ ਗਿਆ ਹੈ। ਕੱਲ੍ਹ ਵੀ ਆਪਾਂ ਜਾਣਕਾਰੀ ਦਿੱਤੀ ਸੀ, ਕੱਲ੍ਹ ਪੰਜਾਬਾ ਮਾਈਨਰ ਦੇ ਵਿੱਚ ਜਿਹੜਾ ਪਾਣੀ ਆਇਆ ਸੀ ਤੇ ਅੱਜ ਜਿਹੜਾ ਦੂਜੀ ਮਲੂਕਪੁਰਾ ਮਾਈਨਰ ਦੇ ਵਿੱਚ ਅੱਜ ਪਾਣੀ ਹੈ ਜਿਹੜਾ ਉਹ ਛੱਡ ਦਿੱਤਾ ਗਿਆ ਤੇ ਇਹਦੇ ਨਾਲ ਜਿਹੜੀ ਦੌਲਤਪੁਰਾ ਮਾਈਨਰ ਹੈ ਜਾਂ ਰਾਮਸਰਾ ਮਾਈਨਰ ਹੈ ਉਹਦੇ ਵਿੱਚ ਵੀ ਜਿਹੜਾ ਪਾਣੀ ਅੱਜ ਉਹ ਛੱਡ ਦਿੱਤਾ ਗਿਆ। ਤਾਂ ਹੁਣ ਸਿਰਫ ਅਰਨੀਵਾਲਾ ਮਾਈਨਰ ਹੈ ਜਿਹਦੇ ਵਿੱਚ ਪਾਣੀ ਦਸ ਫਰਵਰੀ ਤੋਂ ਬਾਅਦ ਆਵੇਗਾ। ਤਾਂ ਇਹ ਤੋਂ ਬਿਨਾਂ ਸੁਖਚੈਨ ਮਾਈਨਰ ਜਿਹੜੀ ਉਹ ਸਾਰੀ ਫਰਵਰੀ ਬੰਦ ਰਹਿਣੀ ਹੈ, ਉਹਦੇ ਕੰਮ ਹੋਣੇ ਹੈ ਤੇ ਉਹ ਤੋਂ ਬਿਨਾਂ ਮਹਿਰਾਜਪੁਰਾ ਮਾਈਨਰ ਦਾ ਜਿਹੜਾ ਕੰਮ ਹੈ ਉਹ ਚੱਲ ਰਿਹਾ। ਲਾਈਵ ਤੁਹਾਨੂੰ ਦਿਖਾ ਰਹੇ ਹਾਂ ਆਪਾਂ ਅਬੋਹਰ ਦੀਆਂ ਤਸਵੀਰਾਂ ਨੇ ਜਿੱਥੇ ਨਹਿਰ ਦੇ ਵਿੱਚ ਪਾਣੀ ਹੈ ਜਿਹੜਾ ਉਹ ਆ ਚੁੱਕਿਆ। ਤਾਂ ਜਿਹੜੇ ਵੀ ਵੀਰ ਜੁੜਦੇ ਜਾਣ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਵੀਰੋ। ਲక్ష్ਮੀ ਕਾਜਲ ਕਾਜਲਾ, ਧੰਨਵਾਦ ਹੈ ਇਹਨਾਂ ਦਾ। ਜਿਹੜੇ ਵੀ ਵੀਰ ਸਪੋਰਟ ਕਰਦੇ ਆ ਉਹਨਾਂ ਦਾ ਖਾਸ ਤੌਰ ਤੇ ਧੰਨਵਾਦ ਹੈ ਨਹਿਰ ਦੇ ਵਿੱਚ ਪਾਣੀ ਦੀ ਜਿਹੜੀ ਅਪਡੇਟ ਦੇਣ ਵਾਸਤੇ, ਕਿਉਂਕਿ ਇਹਦੇ ਨਾਲ ਜਿਹੜੇ ਸਾਡੇ ਜ਼ਿਆਦਾਤਰ ਬੱਲੂਆਣੇ ਹਲਕੇ ਦੇ ਪਿੰਡ ਹੈ ਜਾਂ ਅਬੋਹਰ ਵਿਧਾਨ ਸਭਾ ਹਲਕੇ ਦੇ ਪਿੰਡ ਹੈ, ਉਹਨਾਂ ਨੂੰ ਜਿਹੜਾ ਪਾਣੀ ਇਹਨਾਂ ਨਹਿਰਾਂ ਤੋਂ ਆਉਂਦਾ, ਭਾਵੇਂ ਉਹ ਮਲੂਕਪੁਰਾ ਮਾਈਨਰ ਹੋਵੇ, ਭਾਵੇਂ ਉਹ ਰਾਮਸਰਾ ਮਾਈਨਰ ਹੋਵੇ, ਭਾਵੇਂ ਦੌਲਤਪੁਰਾ ਮਾਈਨਰ ਹੋਵੇ, ਤਾਂ ਉਹਨਾਂ ਦੇ ਵਿੱਚ ਜਿਹੜਾ ਪਾਣੀ ਹੈ ਉਹ ਆ ਚੁੱਕਿਆ। ਇਹ ਮਲੂਕਪੁਰਾ ਡਿਸਟ੍ਰੀਬਿਊਟਰੀ ਸੀ ਜਿਹਦੇ ਵਿੱਚ ਬੰਦ ਸੀਗੀ ਤੇ ਅੱਜ ਜਿਹੜੀ ਡਿਸਟ੍ਰੀਬਿਊਟਰੀ ਹੈ ਜਦੋਂ ਖੁੱਲ੍ਹ ਗਈ ਤਾਂ ਇਹਦੇ ਨਾਲ ਜਿੰਨੇ ਵੀ ਮਾਈਨਰ ਜੁੜੇ ਆ ਉਹ ਸਾਰਿਆਂ ਦੇ ਵਿੱਚ ਪਾਣੀ ਹੈ ਜਿਹੜਾ ਉਹ ਨਹਿਰ ਭਰਨ ਤੋਂ ਬਾਅਦ ਆ ਜਾਵੇਗਾ।
ਇਸ ਤੋਂ ਇਲਾਵਾ ਜਿਹੜੇ ਵੀ ਹੋਰ ਨਹਿਰਾਂ ਹੈ, ਉਹਨਾਂ ਦੇ ਵਿੱਚ ਜਿਹੜਾ ਪਾਣੀ ਹੈ ਉਹ ਦਸ ਫਰਵਰੀ ਤੋਂ ਬਾਅਦ ਹੈ ਜਿਹੜਾ, ਜਿਵੇਂ ਅਰਨੀ ਵਾਲਾ ਮਾਈਨਰ ਹੈ, ਇਹ ਆਪਾਂ ਗੱਲ ਕਰ ਰਹੇ ਹਾਂ ਫਾਜ਼ਿਲਕਾ ਤੇ ਮੁਕਤਸਰ ਜ਼ਿਲ੍ਹਿਆਂ ਦੀ। ਤਾਂ ਇਹ ਤੋਂ ਬਿਨਾਂ ਜਿਨ੍ਹਾਂ ਦੀ ਸਫਾਈ ਦੇ ਕੰਮ ਮੁਕੰਮਲ ਹੋ ਗਏ, ਉਹਨਾਂ ਦੇ ਵਿੱਚ ਪਾਣੀ ਛੱਡਿਆ ਗਿਆ। ਤੁਸੀਂ ਦੇਖ ਸਕਦੇ ਹੋ ਸਫਾਈ ਹੋਣ ਤੋਂ ਬਾਅਦ ਜਿਹੜਾ ਇਹਨਾਂ ਦੇ ਵਿੱਚ ਪਾਣੀ ਹੈ। ਮੇਨਪਾਲ ਸੋਖਲ ਜੀ ਧੰਨਵਾਦ ਬਾਈ, ਪ੍ਰੇਮ ਕੰਬੋਜ ਜੀ, ਨੀਟਾ ਗਰੋਵਰ ਨੰਬਰਦਾਰ ਸਾਡਾ ਵੀਰ ਸਤਿ ਸ਼੍ਰੀ ਅਕਾਲ, ਕੰਧ ਵਾਲਾ ਅਮਰਕੋਟ ਦੇ ਨੰਬਰਦਾਰ ਹੈ ਵੀਰ ਸਾਡਾ। ਤਾਂ ਪਾਣੀ ਹੈ ਜਿਹੜਾ ਨਹਿਰਾਂ ਦੇ ਵਿੱਚ ਕੱਲ੍ਹ ਕਈ ਨਹਿਰਾਂ 'ਚ ਆ ਗਿਆ ਸੀ, ਜਿਹੜੀਆਂ ਰਹਿ ਗਈਆਂ ਸੀ ਉਹਨਾਂ 'ਚ ਅੱਜ ਪਾਣੀ ਹੈ ਜਿਹੜਾ ਉਹ ਆ ਗਿਆ। ਤੁਸੀਂ ਦੇਖ ਸਕਦੇ ਹੋ ਰਾਤ ਤੱਕ ਜਿਹੜੀ ਉਮੀਦ ਹੈ ਉਹ ਭਰ ਜਾਵੇਗੀ ਨਹਿਰ ਇਹ ਵੀ। ਰਜਿੰਦਰ ਸਿੰਘ ਸੰਧੂ ਸਾਹਿਬ, ਇਹਨਾਂ ਦਾ ਧੰਨਵਾਦ ਵੀਰ ਹੋਰਾਂ ਦਾ। ਤਾਂ ਅਬੋਹਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਤੋਂ ਬਿਨਾਂ ਜੇਕਰ ਆਪਾਂ ਗੱਲ ਕਰੀਏ ਤਾਂ ਅਰਨੀ ਵਾਲਾ ਮਾਈਨਰ 'ਚ ਦਸ ਫਰਵਰੀ ਤੋਂ ਬਾਅਦ ਜਿਹੜਾ ਪਾਣੀ ਹੈ ਉਹ ਆਵੇਗਾ। ਉਹ ਤੋਂ ਬਿਨਾਂ ਸੁਖਚੈਨ ਮਾਈਨਰ ਤੇ ਜਿਹੜੇ ਮਹਿਰਾਜਪੁਰਾ ਮਾਈਨਰ ਹੈ ਉਹਦੇ ਵਿੱਚ ਵੀ ਜਿਹੜਾ ਪਾਣੀ ਹੈ ਉਹ ਮਾਰਚ ਦੇ ਵਿੱਚ ਆਵੇਗਾ, ਫਰਵਰੀ 'ਚ ਉਹਦੇ ਕੰਮ ਹੋਣਗੇ ਸਾਰੇ। ਜਗਦੀਸ਼ ਰਿੰਕੂ ਜੀ ਧੰਨਵਾਦ ਇਹਨਾਂ ਦਾ ਬਾਈ, ਰਾਮ ਰਾਮ। ਤਾਂ ਅੱਜ ਤੁਹਾਨੂੰ ਇੱਕ ਅਪਡੇਟ ਹੋਰ ਜਿਹੜੀ ਸਿਆਸੀ ਖਬਰ ਹੈ ਜਾਂ ਪੰਜਾਬ ਦੇ ਲੋਕਾਂ ਨਾਲ ਸੰਬੰਧਿਤ, ਉਹ ਬੜੀ ਜਾਣਕਾਰੀ ਅਹਿਮ ਇਸ ਕਰਕੇ ਹੈ। ਪਾਣੀ ਵੀਰੇ ਆਹ ਜਿਵੇਂ ਤੁਸੀਂ ਦੇਖ ਲਓ ਵੀ ਇੰਨਾ ਕੁ ਪਾਣੀ, ਸੁਸ਼ੀਲ ਗੁਦਾਰਾ ਜੀ ਆਹ ਤੁਸੀਂ ਦੇਖ ਲਓ ਵੀ ਇੰਨਾ ਪਾਣੀ ਹੈ ਜਿਹੜਾ ਇਹ ਅਬੋਹਰ ਹਨੂੰਮਾਨਗੜ੍ਹ ਰੋਡ ਬਾਈਪਾਸ ਦੀਆਂ ਤਸਵੀਰਾਂ, ਇੱਥੇ ਇੰਨਾ ਪਾਣੀ ਪਹੁੰਚਿਆ। ਤਾਂ ਉਹ ਤੁਸੀਂ ਆਪੇ ਅੰਦਾਜ਼ਾ ਲਾ ਲਓ ਵੀਰ। ਦਵਿੰਦਰ ਕੁਮਾਰ ਜੀ ਦਾ, ਜਗਸੀਰ ਸਿੰਘ ਸਿੱਧੂ ਸਾਹਿਬ ਦਾ ਧੰਨਵਾਦ। ਤਾਂ ਬੜੀ ਅਹਿਮ ਜਾਣਕਾਰੀ ਉਹ ਦੂਸਰੀ ਮੈਂ ਤੁਹਾਡੇ ਨਾਲ ਇਹ ਸ਼ੇਅਰ ਕਰਨੀ ਹੈ ਕਿ ਜੇਕਰ ਤੁਹਾਡਾ ਕੋਈ ਵੀ ਕੰਮ ਹੈ, ਜਿਵੇਂ ਕਿਸੇ ਨੇ ਕੋਈ ਸਰਟੀਫਿਕੇਟ ਦਾ ਹੈ, ਕੋਈ ਹੋਰ ਸੁਵਿਧਾ ਕੇਂਦਰ ਨਾਲ ਸੰਬੰਧਿਤ ਕੰਮ ਹੈ, ਜਾਂ ਤੁਹਾਡਾ ਕੋਈ ਮਾਲ ਵਿਭਾਗ ਨਾਲ ਸੰਬੰਧਿਤ ਕੰਮ ਹੈ, ਦੌਲਤਪੁਰਾ ਮਾਈਨਰ 'ਚ ਆ ਗਿਆ ਬਾਈ ਪਾਣੀ, ਤਾਂ ਜਿਹੜਾ ਉਹ ਕੋਈ ਵੀ ਜਿਹੜਾ ਤੁਹਾਡਾ ਕੰਮ ਹੈ, ਕੋਈ ਜਿਹੜੀਆਂ ਚੁਤਾਲੀ ਤਰ੍ਹਾਂ ਦੀਆਂ ਸਰਵਿਸ ਹੈ ਸਰਕਾਰ ਵੱਲੋਂ ਦਿੱਤੀਆਂ ਜਾਂਦੀਆਂ। ਇਹ ਜਾਣਕਾਰੀ ਮੈਂ ਇਸ ਕਰਕੇ ਵੀਰੋ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿਉਂਕਿ ਕੈਂਪ ਹੈ ਜਿਹੜੇ ਉਹਦੀ ਸ਼ੁਰੂਆਤ ਅੱਜ ਹੋ ਚੁੱਕੀ ਆ, ਸਾਰੇ ਪੰਜਾਬ 'ਚ ਲੱਗਣੇ ਆ। ਤਾਂ ਤੁਸੀਂ ਆਪਦੇ ਕਿਸੇ ਵੀ ਅਧਿਕਾਰੀ ਨਾਲ ਗੱਲ ਕਰ ਸਕਦੇ ਹੋ ਆਪਦੇ ਇਲਾਕੇ ਦੇ ਨਾਲ। ਅੱਜ ਛੇ ਫਰਵਰੀ ਤੋਂ ਸ਼ਡਿਊਲ ਹੈ ਜਿਹੜਾ ਉਹ ਸਾਰੀ ਫਰਵਰੀ ਇਹ ਮਹੀਨਾ ਸਾਰਾ ਜਿਹੜਾ ਉਹ ਕੈਂਪ ਹਰ ਇੱਕ ਪਿੰਡ ਦੇ ਵਿੱਚ ਲੱਗਣੇ ਆ। ਲਗਭਗ ਕਈ ਥਾਵਾਂ ਤੇ ਜਿਵੇਂ ਦੋ ਤਿੰਨ ਪਿੰਡਾਂ ਦਾ ਇਕੱਠਾ ਕੈਂਪ ਇੱਕ ਥਾਂ ਤੇ ਲੱਗਣਾ, ਜਿੱਥੇ ਇੱਕ ਡੇਢ ਵਜੇ ਤੱਕ, ਉਸ ਤੋਂ ਬਿਨਾਂ ਕਈ ਥਾਵਾਂ ਤੇ ਦੋ ਤੋਂ ਪੰਜ ਵਜੇ ਤੱਕ ਦਾ ਸ਼ਡਿਊਲ ਰੱਖਿਆ ਗਿਆ। ਤਾਂ ਜਿਹੜਾ ਉੱਥੇ ਕੈਂਪ ਲੱਗਣੇ, ਕੈਂਪਾਂ ਦੇ ਵਿੱਚ ਸਾਰੇ ਵਿਭਾਗਾਂ ਦੇ ਅਧਿਕਾਰੀ ਤੇ ਕਰਮਚਾਰੀ ਹੈ ਜਿਹੜੇ ਮੌਕੇ ਤੇ ਹੋਣਗੇ, ਤਹਿਸੀਲਦਾਰ ਉੱਥੇ ਹੋਣਗੇ, ਸਿਹਤ ਵਿਭਾਗ ਦੇ ਕਰਮਚਾਰੀ, ਹੋਰ ਵਿਭਾਗਾਂ ਦੇ ਕਰਮਚਾਰੀ ਵੀ ਮੌਕੇ ਤੇ ਰਹਿਣਗੇ। ਤੇ ਉਹ ਤੁਸੀਂ ਜਿਹੜੀ ਜਾਣਕਾਰੀ ਹੈ ਉੱਥੇ ਤੁਹਾਡੇ ਕੰਮ ਹੈ, ਕਿਸੇ ਦਾ ਸਰਟੀਫਿਕੇਟ ਹੈ, ਜਿਵੇਂ ਅੱਜ ਕਈ ਥਾਵਾਂ ਤੇ ਜਦੋਂ ਕੈਂਪ ਲੱਗੇ ਸੀ ਤਾਂ ਉੱਥੇ ਇੱਕ ਮੈਰਿਜ ਸਰਟੀਫਿਕੇਟ ਨਾਲੋਂ ਨਾਲ ਬਣ ਗਿਆ। ਤਾਂ ਤੁਸੀਂ ਹਿਸਾਬ ਲਾ ਲਓ ਵੀ ਕਈ ਵਾਰੀ ਕਿੰਨਾ ਖੱਜਲ ਹੋਣਾ ਪੈਂਦਾ ਦਫ਼ਤਰਾਂ ਦੇ ਵਿੱਚ ਜਾਣ ਤੇ। ਤਾਂ ਕੈਂਪਾਂ ਦੇ ਵਿੱਚ ਨਾਲੋਂ ਨਾਲ ਜਿਹੜੀ ਸੁਵਿਧਾ ਤੁਹਾਨੂੰ ਉਹ ਨਾਲੋਂ ਨਾਲ ਮਿਲ ਜਾਣੀ ਹੈ। ਤਾਂ ਤੁਸੀਂ ਇਸ ਜਿਹੜੇ ਕੈਂਪਾਂ ਦਾ ਲਾਭ ਜ਼ਰੂਰ ਚੱਕੋ। ਇਹ ਸਾਰੀ ਅਠਾਈ ਫਰਵਰੀ ਤੱਕ ਫਰਵਰੀ ਦੇ ਮਹੀਨੇ ਸਾਰਾ ਮਹੀਨਾ ਜਿਹੜਾ ਇਹ ਕੈਂਪ ਲੱਗਣੇ ਆ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਇਹ ਸ਼ਡਿਊਲ ਹੈ ਉਹ ਬਣਾਏ ਗਏ ਆ ਪੰਜਾਬ ਸਰਕਾਰ ਵੱਲੋਂ। ਇਹ ਜਿਹੜੀ ਯੋਜਨਾ ਦਾ ਨਾਮ ਇਹ ਹੈਗਾ ਕਿ ਆਪ ਦੀ ਸਰਕਾਰ ਆਪ ਦੇ ਦੁਆਰ, ਵੀ ਤੁਹਾਡੇ ਬੂਹੇ ਤੇ ਜਿਹੜੀ ਸਰਕਾਰ ਹੈ ਪੰਜਾਬ, ਉਹ ਆ ਕੇ ਤੁਹਾਡੇ ਕੰਮ ਹੈ ਜਿਹੜੀਆਂ ਤੁਹਾਨੂੰ ਸਰਵਿਸ ਉਪਲਬਧ ਕਰਵਾਉਣਗੀਆਂ। ਜਿਵੇਂ ਕਿਸੇ ਦਾ ਕੋਈ ਸਰਟੀਫਿਕੇਟ ਹੈ, ਕੋਈ ਦਰੁਸਤੀ ਕਰਾਉਣੀ ਹੈ, ਕੋਈ ਪੰਜਾਬ ਰੈਜ਼ੀਡੈਂਸ ਦਾ ਸਰਟੀਫਿਕੇਟ ਹੈ, ਜਾਤੀ ਸਰਟੀਫਿਕੇਟ ਹੈ, ਜਾਂ ਕਿਸੇ ਵੀ ਤਰ੍ਹਾਂ ਦੇ ਜਿਹੜੀ ਸਰਵਿਸ ਹੈ ਉਹ ਤੁਹਾਨੂੰ ਕਿਸੇ ਦਫ਼ਤਰ 'ਚ ਜਾਂ ਉੱਥੇ ਜਾਣ ਦੀ ਲੋੜ ਨਹੀਂ। ਜੇ ਤੁਹਾਡੇ ਕੈਂਪ ਦਾ ਤੁਸੀਂ ਵੇਖ ਸਕਦੇ ਹੋ, ਕੈਂਪ ਲੱਗਣਗੇ ਜਿਹੜੇ, ਉਹ ਕੈਂਪਾਂ ਦੇ ਵਿੱਚ ਆ ਕੇ ਤੁਸੀਂ ਆਪਦੇ ਜਿਹੜੇ ਕੰਮ ਹੈ ਉਹ ਕਰਵਾ ਸਕਦੇ ਹੋ। ਇਹ ਕਿਸੇ ਦਾ ਇੰਤਕਾਲ ਦਾ ਹੈਗਾ, ਕਿਸੇ ਦਾ ਕੋਈ ਇੱਦਾਂ ਦਾ, ਤਾਂ ਸਾਰੇ ਵਿਭਾਗਾਂ ਦੇ ਜਿਹੜੇ ਕਰਮਚਾਰੀ ਅਧਿਕਾਰੀ ਉਹਨਾਂ ਕੈਂਪਾਂ ਦੇ ਵਿੱਚ ਮੌਜੂਦ ਰਹਿਣਗੇ। ਉਹਨਾਂ ਦੇ ਵਿੱਚ ਜਿਹੜਾ ਤੁਸੀਂ ਆ ਕੇ ਆਪਦੇ ਕੰਮ ਹੈ ਉਹ ਕਰਵਾ ਸਕਦੇ ਹੋ। ਇਹ ਜਾਣਕਾਰੀ ਇਸ ਕਰਕੇ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਕਿਉਂ ਕਿਉਂਕਿ ਕਈ ਵੀਰਾਂ ਦੇ ਕਈਆਂ ਨੇ ਜਿਵੇਂ ਹੁਣ ਪੈਨਸ਼ਨ ਲਵਾਉਣੀ ਹੋਵੇ ਬਜ਼ੁਰਗਾਂ ਨੇ, ਉਹਨਾਂ ਨੂੰ ਸ਼ਹਿਰ ਜਾਣ ਦੀ ਜਾਂ ਦੂਰ ਜਾਣ ਦੀ ਲੋੜ ਨਹੀਂ, ਉਹ ਉਹਨਾਂ ਦੇ ਜਦੋਂ ਪਿੰਡ 'ਚ ਆਉਣਗੇ ਤਾਂ ਉੱਥੇ ਤੁਸੀਂ ਆਪਦੇ ਉਹ ਵੀ ਜਿਹੜੇ ਕਰਾ ਸਕਦੇ ਹੋ। ਤਾਂ ਫੂਡ ਸਪਲਾਈ ਮਹਿਕਮਾ ਉਹ ਵੀ ਮੌਕੇ 'ਤੇ ਹੋਊਗਾ, ਉਹਨਾਂ ਨਾਲ ਕੋਈ ਕਾਰਡ ਦਾ ਸੰਬੰਧਿਤ ਹੈ, ਦਿੱਕਤ ਹੈ, ਇਹ ਸਾਰੀਆਂ ਦਿੱਕਤਾਂ ਜਿਹੜੀਆਂ ਉਹ ਤੁਹਾਡੀਆਂ ਉੱਥੇ ਮੌਕੇ 'ਤੇ ਹੱਲ ਹੋਣਗੀਆਂ ਐਸ ਡੀ ਐਮ ਵੱਲੋਂ, ਜਾਂ ਕਈ ਥਾਵਾਂ 'ਤੇ ਜਿਹੜੇ ਡਿਪਟੀ ਕਮਿਸ਼ਨਰ ਹੈ ਉਹ ਵੀ ਕੈਂਪਾਂ ਦੇ ਵਿੱਚ ਜਾਂਦੇ ਆ। ਤਾਂ ਐਸ ਡੀ ਐਮ ਹੈ ਜਿਹੜੇ ਪਾਣੀਆਂ ਤੁਸੀਂ ਦੇਖ ਲਓ ਕਿੰਨਾ ਵੱਧ ਗਿਆ ਆਪਣੇ ਖੜ੍ਹੇ ਖੜ੍ਹੇ। ਤਾਂ ਜਿਹੜਾ ਪਾਣੀ ਹੈ ਉਹ ਮਲੂਕਪੁਰਾ ਮਾਈਨ ਡਿਸਟਰੀਬਿਊਟਰੀ 'ਚ ਛੱਡਤਾ, ਜਿਹਦੇ ਨਾਲ ਰਾਮਸਰਾ ਦੌਲਤਪੁਰਾ ਮਾਈਨਰ 'ਚ ਵੀ ਅੱਜ ਪਾਣੀ ਹੈ ਜਿਹੜਾ ਉਹ ਆ ਗਿਆ। ਤਾਂ ਤੁਸੀਂ ਉਸ ਹਿਸਾਬ ਨਾਲ ਆਪਦਾ ਦੇਖ ਲਓ ਵੀ ਕਿੱਥੇ ਕਦੋਂ ਕੁ ਪਹੁੰਚ ਜੂਗਾ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੈਂਪਾਂ ਦੀ ਜਾਣਕਾਰੀ ਇਸ ਕਰਕੇ ਦੇ ਰਹੇ ਹਾਂ ਵੀਰੋ ਕਿ ਬੜੇ ਲੋਕਾਂ ਦੇ ਕੰਮ ਹੈ ਜਿਹੜੇ ਛੋਟੇ ਛੋਟੇ ਕੰਮ ਹੁੰਦੇ ਆ, ਉਹ ਜਾ ਨਹੀਂ ਪਾਉਂਦੇ, ਤਾਂ ਉਸ ਕਰਕੇ ਉਹਨਾਂ ਵਾਸਤੇ ਇਹ ਸੂਚਨਾ ਹੈ ਵੀ ਸੱਤ ਅੱਜ ਛੇ ਫਰਵਰੀ ਲੱਗੇ ਸੀ ਕੈਂਪ ਕਈ ਥਾਵਾਂ ਤੇ, ਤੇ ਕੱਲ੍ਹ ਨੂੰ ਵੀ ਲੱਗਣੇ ਆ। ਇਹ ਲਗਾਤਾਰ ਇੱਕ ਮਹੀਨਾ ਕੈਂਪ ਚੱਲਣੇ ਆ। ਦੋ ਦੋ ਤਿੰਨ ਤਿੰਨ ਪਿੰਡਾਂ ਦੇ ਕਈ ਥਾਵਾਂ ਤੇ ਕੈਂਪ ਹੈ, ਇੱਕੋ ਪਿੰਡ 'ਚ ਲੱਗ ਗਏ, ਜਿਵੇਂ ਵੀ ਪਿੰਡ ਪਿੰਡ ਜਿਹੜੇ ਕੈਂਪ ਇਹ ਲਾਏ ਜਾਣੇ ਆ। ਇੱਕ ਮਹੀਨਾ ਤੁਸੀਂ ਕੋਈ ਵੀ ਕੰਮ ਆਪਦੇ ਕੋਈ ਨਿੱਕੇ ਮੋਟੇ ਆ, ਸਰਟੀਫਿਕੇਟਾਂ ਨਾਲ ਸੰਬੰਧਿਤ ਹੈ, ਚੁਤਾਲੀ ਤਰ੍ਹਾਂ ਦੀਆਂ ਸਰਵਿਸ ਹੈ ਜਿਹੜੀਆਂ ਤੁਹਾਨੂੰ ਇਹਨਾਂ ਕੈਂਪਾਂ ਦੇ ਵਿੱਚ ਉਪਲਬਧ ਹੋਣਗੀਆਂ ਤੇ ਤੁਸੀਂ ਇਹਦਾ ਲਾਭ ਚੱਕ ਸਕਦੇ ਹੋ। ਜੇਕਰ ਤੁਹਾਡੇ ਨੇੜੇ ਤੇੜੇ ਵੀ ਵੀਰੋ ਕਿਸੇ ਦਾ ਕੋਈ ਕੰਮ ਹੈ ਨਾ ਇੱਦਾਂ ਦਾ, ਤਾਂ ਤੁਸੀਂ ਉਹਨਾਂ ਨੂੰ ਇਹ ਜਾਣਕਾਰੀ ਜ਼ਰੂਰ ਮੁਹੱਈਆ ਕਰਵਾਓ ਤਾਂ ਜੋ ਉਹਨਾਂ ਨੂੰ ਇਹਦਾ ਫਾਇਦਾ ਮਿਲ ਸਕੇ ਕੈਂਪਾਂ ਦਾ। ਭਾਵੇਂ ਕਿਸੇ ਨੇ ਕੋਈ ਵੀ ਸਰਟੀਫਿਕੇਟ ਆਪਦਾ ਜਿਹੜਾ ਉਹ ਬਣਾਉਣਾ, ਭਾਵੇਂ ਉਹਨਾਂ ਨੇ ਕੋਈ ਆਪਣਾ ਜਿਹੜਾ ਜਾਤੀ ਸਰਟੀਫਿਕੇਟ ਹੈ ਕਿਸੇ ਦਾ, ਕਿਸੇ ਦਾ ਕੋਈ ਪੰਜਾਬ ਰੈਜ਼ੀਡੈਂਸ ਦਾ ਸਰਟੀਫਿਕੇਟ ਹੈ, ਤਾਂ ਕਿਸੇ ਨੇ ਪੈਨਸ਼ਨ ਲਵਾਉਣੀ ਆ ਆਪਦੀ, ਉਹ ਸਾਰੇ ਕੰਮ ਹੈ ਜਿਹੜੇ ਉਹ ਨਾਲੋਂ ਨਾਲ ਹੋਣੇ ਆ। ਭਾਵੇਂ ਉਹ ਆਂਗਣਵਾੜੀ ਵਾਲੇ ਮਹਿਕਮਿਆਂ ਨਾਲ ਕੋਈ ਕੰਮ ਹੈ, ਕਿਸੇ ਵੀ ਤਰ੍ਹਾਂ ਦਾ ਕੰਮ ਹੈ ਜਿਹੜਾ, ਇਹ ਚੁਤਾਲੀ ਤਰ੍ਹਾਂ ਦੀਆਂ ਸਰਵਿਸ ਹੈ, ਸੇਵਾਵਾਂ ਜਿਹੜੀਆਂ ਉਹ ਉਪਲਬਧ ਹੋਣਗੀਆਂ। ਤਾਂ ਇਹ ਜਾਣਕਾਰੀ ਵੀ ਤੁਹਾਡੇ ਨਾਲ ਜਿਹੜੀ ਇਹ ਪਾਣੀ ਵਾਲੀ ਆਪਾਂ ਵੀਡੀਓ ਕਰ ਰਹੇ ਹਾਂ ਵੀ ਪਾਣੀ ਹੈ ਜਿਹੜਾ ਉਹ ਛੱਡਿਆ ਗਿਆ, ਤਾਂ ਕੈਂਪਾਂ ਵਾਲੀ ਜਾਣਕਾਰੀ ਇਸ ਕਰਕੇ ਸਾਂਝੀ ਕੀਤੀ ਹੈ ਕਿ ਤੁਸੀਂ ਜ਼ਰੂਰ ਇਹਨਾਂ ਕੈਂਪਾਂ ਦਾ ਜਿਹੜਾ ਲਾਭ ਹੈ ਉਹ ਚੱਕ ਸਕੋ। ਤਾਂ ਕੋਸ਼ਿਸ਼ ਕਰੋ ਵੀ ਜੇਕਰ ਤੁਹਾਡਾ ਕੋਈ ਕੰਮ ਨਹੀਂ ਤਾਂ ਕਿਸੇ ਸੱਜਣ ਮਿੱਤਰ ਦਾ, ਤਾਂ ਉਹਨਾਂ ਨੂੰ ਇਹ ਜਾਣਕਾਰੀ ਦੇ ਦਿਓ ਕਿ ਉਹ ਆਪਦੇ ਕੰਮ ਹੈ ਜਿਹੜੇ ਉਹ ਕਰਵਾ ਸਕਦੇ ਆ।
ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਮਲੂਕਪੁਰਾ ਡਿਸਟ੍ਰੀਬਿਊਟਰੀ ਦੀਆਂ, ਜਿੱਥੇ ਪਾਣੀ ਹੈ ਜਿਹੜਾ ਉਹ ਨਹਿਰ ਦੇ ਵਿੱਚ ਆ ਚੁੱਕਿਆ। ਤਸਵੀਰਾਂ ਦੇ ਵਿੱਚ ਤੁਹਾਨੂੰ ਨਜ਼ਰ ਆਊਗਾ ਪਾਣੀ, ਦੇਖ ਲਓ ਤੁਸੀਂ ਕਿੱਥੋਂ ਤੱਕ ਜਿਹੜਾ ਪਹੁੰਚ ਚੁੱਕਿਆ ਹੈ। ਤਾਂ ਦੂਜੀ ਗੱਲ ਇਹ ਵੀ ਪਤਾ ਲੱਗਿਆ ਕਿ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਆਪਾਂ ਰਜਿਸਟਰੀਆਂ ਕਰਾਉਣੀਆਂ, ਉਹਦੇ ਲਈ ਐਨ ਓ ਸੀ ਦੀ ਬੜੀ ਲੋੜ ਪੈਂਦੀ ਹੈ, ਤਾਂ ਉਹ ਐਨ ਓ ਸੀ ਦੀ ਜਿਹੜੀ ਸ਼ਰਤ ਹੈ ਉਹ ਖਤਮ ਕਰ ਦਿੱਤੀ ਗਈ ਹੈ। ਉਹਦੇ ਵੇਰਵੇ ਹੈ ਜਿਹੜੇ ਜਾਂ ਉਹਦੇ ਸੰਬੰਧੀ ਕੋਈ ਨੋਟੀਫਿਕੇਸ਼ਨ ਹੈ ਉਹ ਜਲਦੀ ਲਾਗੂ ਹੋ ਜਾਊਗਾ, ਪਰ ਹੁਣ ਤੁਹਾਨੂੰ ਐਨ ਓ ਸੀ ਦੀ ਲੋੜ ਨਹੀਂ ਪਊਗੀ। ਐਨ ਓ ਸੀ ਦੀ ਬਿਲਕੁਲ ਲੋੜ ਨਹੀਂ ਪਏਗੀ, ਰਜਿਸਟਰੀ ਤੁਹਾਡੀ ਸਿੱਧੀ ਹੋਇਆ ਕਰੇਗੀ। ਉਹਦੇ ਵੇਰਵੇ ਆ ਜਿਹੜੇ ਉਹ ਸਰਕਾਰ ਵੱਲੋਂ ਜਲਦੀ ਹੈ ਜਿਹੜੇ ਸ਼ੇਅਰ ਕੀਤੇ ਜਾਣਗੇ। ਮੁੱਖ ਮੰਤਰੀ ਵੱਲੋਂ ਅੱਜ ਜਿਹੜਾ ਇਹਦਾ ਐਲਾਨ ਕੀਤਾ ਗਿਆ, ਇਸ ਫੈਸਲੇ ਦਾ ਜਿਹੜਾ ਐਲਾਨ ਆ ਮੁੱਖ ਮੰਤਰੀ ਵੱਲੋਂ ਉਹ ਅੱਜ ਕਰ ਦਿੱਤਾ ਗਿਆ। ਤਾਂ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਵੀਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਇਹ ਜਿਹੜੀਆਂ ਜਾਣਕਾਰੀਆਂ ਹੋਰ ਲੋਕਾਂ ਤੱਕ ਪਹੁੰਚਣ। ਇਹਦੇ ਸਾਡਾ ਸਾਥ ਜ਼ਰੂਰ ਦਿਓ ਤੁਸੀਂ, ਕਿਉਂਕਿ ਆਪਾਂ ਜਿਹੜੀ ਵੀ ਕੋਈ ਜਾਣਕਾਰੀ ਮਹੱਤਵਪੂਰਨ ਕੋਈ ਜਾਣਕਾਰੀ ਹੈ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਉਹ ਤਾਂ ਹੀ ਫਾਇਦਾ ਉਹਦਾ ਜੇਕਰ ਉਹ ਲੋਕਾਂ ਤੱਕ, ਜਿਨ੍ਹਾਂ ਨੂੰ ਜਾਣਕਾਰੀ ਪਹੁੰਚਣੀ ਚਾਹੀਦੀ ਉਹਨਾਂ ਤੱਕ ਪਹੁੰਚੇ। ਤਾਂ ਇਸੇ ਕਰਕੇ ਆਪਾਂ ਜਿਹੜੀ ਇਹ ਕੈਂਪਾਂ ਵਾਲੀ ਜਾਣਕਾਰੀ ਪਾ ਰਹੇ ਹਾਂ ਵੀ ਕੈਂਪ ਹੈ ਜਿਹੜੇ ਉਹ ਛੇ ਫਰਵਰੀ ਅੱਜ ਤੋਂ ਸ਼ੁਰੂ ਹੋ ਗਏ, ਡੇਲੀ ਕੈਂਪ ਲੱਗਿਆ ਕਰਨਗੇ। ਇਹਦੇ 'ਚ ਇਹ ਵੀ ਸੂਚਨਾ ਮਿਲੀ ਹੈ ਕਿ ਹਰ ਇੱਕ ਵਿਧਾਨ ਸਭਾ ਹਲਕੇ ਦੇ ਚਾਰ ਪਿੰਡ ਡੇਲੀ ਕਵਰ ਹੋਣਗੇ। ਚਾਰ ਪਿੰਡਾਂ ਦਾ ਮਤਲਬ ਇਹ ਹੈ ਵੀ ਚਾਰ ਪਿੰਡਾਂ 'ਚ ਤਾਂ ਕੈਂਪ ਲੱਗਣਗੇ, ਉਹਦੇ ਨਾਲ ਹੋਰ ਪਿੰਡ ਹੈ ਜਿਹੜੇ ਨੇੜੇ ਵਾਲੇ ਉਹ ਉਹਦੇ ਨਾਲ ਜੋੜੇ ਜਾਣਗੇ। ਵੀ ਚਾਰ ਕੈਂਪ ਹਰ ਰੋਜ਼ ਪਿੰਡਾਂ ਦੇ ਵਿੱਚ ਸਵੇਰੇ ਤੇ ਸ਼ਾਮ ਜਿਹੜੇ ਦੋ ਟਾਈਮ ਸ਼ਡਿਊਲ ਬਣਾਏ ਗਏ ਆ ਉਹਦੇ ਤਹਿਤ ਲੱਗਣਗੇ। ਤੁਸੀਂ ਇਹਨਾਂ ਕੈਂਪਾਂ ਦਾ ਲਾਭ ਹੈ ਜਿਹੜਾ ਜ਼ਰੂਰ ਚੱਕੋ। ਤਾਂ ਪਾਣੀ ਹੈ ਜਿਹੜਾ ਵੀਰੇ ਉਹ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਵਿੱਚ ਪਹੁੰਚ ਚੁੱਕਿਆ। ਅਰਨੀ ਵਾਲਾ ਮਾਈਨਰ 'ਚ ਪਾਣੀ ਦਸ ਫਰਵਰੀ ਤੋਂ ਬਾਅਦ ਆਊਗਾ। ਮਹਿਰਾਜਪੁਰਾ ਤੇ ਸੁਖਚੈਨ ਮਾਈਨਰ ਫਰਵਰੀ ਫਰਵਰੀ ਬੰਦ ਰਹੂਗੀ, ਇਹਦੇ ਕੰਮ ਹੈ ਜਿਹੜੇ ਉਹ ਚੱਲਣੇ ਆ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਤੇ ਉਧਰ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ ਤੇਰਾਂ ਫਰਵਰੀ ਨੂੰ ਜਿਹੜੇ ਕਿਸਾਨ ਹੈ ਉਹ ਦਿੱਲੀ ਦੇ ਮੋਰਚੇ ਵੱਲ ਫੇਰ ਵਧ ਰਹੇ ਆ, ਉਧਰ ਵੀ ਜਾ ਰਹੇ ਆ ਕਿਸਾਨੀ ਮੰਗਾਂ ਨੂੰ ਲੈ ਕੇ, ਐਮ ਐਸ ਪੀ ਦਾ ਕਾਨੂੰਨ ਬਣਾਉਣ ਲਈ ਕਈ ਮਸਲੇ ਆ ਜਿਹੜੇ ਗੰਭੀਰ ਮਸਲੇ ਆ, ਕਰਜ਼ਾ ਮੁਕਤੀ ਦੇ ਲਈ ਕਈ ਜਿਹੜੇ ਮੰਗਾਂ ਨੂੰ ਲੈ ਕੇ ਉਹ ਕਿਸਾਨ ਜਥੇਬੰਦੀਆਂ ਤੇਰਾਂ ਫਰਵਰੀ ਨੂੰ ਕੂਚ ਕਰਨ ਜਾ ਰਹੀਆਂ ਦਿੱਲੀ ਵੱਲ। ਵੱਖ-ਵੱਖ ਜਥੇਬੰਦੀਆਂ, ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਹੈ, ਉਹਨਾਂ ਵੱਲੋਂ ਉਹ ਜਾ ਰਹੇ ਆ। ਬਲਦੇਵ ਬਿਸ਼ਨੋਈ ਜੀ ਧੰਨਵਾਦ, ਰਜਿੰਦਰ ਕੁਮਾਰ ਜੀ, ਕਾਕਾ ਸਿੱਧੂ ਜੀ, ਸਾਰਿਆਂ ਦਾ ਵੀਰ ਦਾ ਧੰਨਵਾਦ ਕਰਦੇ ਆ ਜਿਹੜੇ ਵੀ ਵੀਰ ਜੁੜੇ ਆ, ਜਿਨ੍ਹਾਂ ਨੇ ਕਮੈਂਟ ਕੀਤਾ। ਬਸ ਬੇਨਤੀ ਇੱਕੋ ਹੈ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਾਣਕਾਰੀ ਹੈ ਜਿਹੜੀ ਉਹ ਪਹੁੰਚ ਸਕੇ।